ਤੇ ਬਾਈ ਤੁਹਾਡੇ ਕੋਲੇ ਇਹਨੇ ਤੁਸੀਂ ਤਿੰਨ, ਚਾਰ, ਪੰਜ, ਚਾਰ ਸੂਏ ਦੁੱਧ ਪੀ ਲਿਆ।
ਹਾਂ ਜੀ, ਹਾਂ।
ਪਿਛਲੇ ਸੂਏ ਤੁਹਾਡੇ ਕੋਲੇ ਕਿੰਨਾ ਕੁ ਦੁੱਧ 14, ਪੰਜਵੇਂ ਸੂਗੀ?
ਇਹਨੇ 14 ਲੀਟਰ ਦੁੱਧ ਦਿੱਤਾ ਜੀ। ਹਾਂ।
ਘਰ ਦੀ ਪਾਲੀ ਹੈ ਜਮਾ
ਘਰ ਦੀ ਮੈਂਸ ਆ ਪੂਰੀ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਝੰਡੂਕੇ ਤੇ ਜ਼ਿਲ੍ਹੇ ਬਠਿੰਡੇ ਤੋਂ, ਤਹਿਸੀਲ ਆ ਗਈ ਬਾਈ ਨੂੰ ਬਾਲਿਆਂ ਵਾਲੀ। ਬਾਈ ਧਰਮ ਸਿੰਘ ਦੇ ਘਰੋਂ ਦੋਸਤੋ ਵੀਡੀਓ ਆ, ਇੱਕ ਜਮਾ ਘਰੇਲੂ ਪਸ਼ੂ ਪਾਲਕ, ਚੰਗੇ ਦੁੱਧ ਵਾਲੀ ਤੇ ਚੰਗੇ ਕੱਦ ਕਾਠ ਚ ਬਾਈ ਨੇ ਆਹ ਮੱਝ ਸੇਲ ਕਰਨੀ ਆ। ਮੁੱਲ ਵਾੜੀ ਸਾਰਾ ਵੀਡੀਓ ਦੇ ਵਿੱਚ ਕਰਾਵਾਂਗੇ। ਨੰਬਰ ਤੁਹਾਨੂੰ ਭਰਾ ਦਾ ਮੈਂ ਲੈ ਕੇ ਦੇ ਦੂੰ। ਤਰੀਕ ਆ ਗਈ ਜਿਹੜੀ ਬਾਈ ਜੀ 11 ਤਰੀਕ 7ਵਾਂ ਮਹੀਨਾ 2025 ਦੀ। ਆਜੋ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ। ਸੋ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ ਬਾਈ ਜੀ, 75290 00631। ਆਜੋ ਬਾਈ, ਸਾਹਮਣੇ ਆਜੋ ਵੀਡੀਓ ਦੇ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਚੱਲ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦੇ, ਸਾਨੂੰ ਪਤਾ ਬਾਈ, ਮੋਬਾਈਲ ਨੰਬਰ ਬੋਲ ਦੇ ਬਾਈ ਤੂੰ ਆਪਦਾ।
96147 61710।
ਠੀਕ ਆ। ਕਿੰਨਵਾਂ ਸੂਆ ਮੱਝ ਸੂੰਦੀ ਆ ਬਾਈ?
ਇਹ ਪੰਜਵੇਂ ਸੂਏ ਸੂਗੀ।
14 ਕਿਲੋ ਵਧੀਆ ਖੁੱਲਾ ਦਿੱਤਾ।
ਫਲੈਸ਼ ਦਿੰਦੀ ਹੈ ਜੀ ਪੂਰਾ ਵਧੀਆ।
ਹਾਂ, ਆਹ ਦੇਖੋ ਬਾਈ, ਇਹ ਬਰੀਡ ਵਾਲਾ ਜਿਹੜਾ ਪਸ਼ੂ ਹੁੰਦਾ ਨਾ, ਬਾਹਲੀ ਜ਼ਿਆਦੇ ਪਤਲੀ ਚੰਮੀ ਦੀ ਮੱਝ ਆ। ਤੇ ਜਿਹੜੀ ਉੱਪਰ ਦੀ ਆਹ ਹੱਡੀ ਦੀ ਕੁਆਲਿਟੀ ਆ ਨਾ, ਆਹ ਚੀਜ਼, ਬੱਚੇ ਜਿਹੜੇ ਭਰਾ ਨੇ ਲੈਣੇ ਆ, ਚੰਗੀ ਬਰੀਡ ਦੇ ਬੱਚੇ ਲੈਣੇ ਆ। ਤੇ ਬਾਕੀ ਬਾਈ ਐਤਕੀ ਤੂੰ ਗੱਭਣ ਕਿਹੜੇ ਤੋਂ ਕਹਿੰਦਾ ਸੀ ਇਹ?
M102699।
HLDB ਦੇ 102699, ਹਰਿਆਣੇ ਦੇ ਬਹੁਤ ਚੰਗੇ ਬਾਈ ਸੀਮਨ ਹੈ, 102699 ਤੋਂ ਗੱਭਣ ਆ। ਦੁੱਧ ਬਾਈ ਕਹਿੰਦਾ ਆਪਣੇ ਕੋਲੇ ਪਿਛਲੇ ਸੂਏ ਨੇ 14 ਕਿਲੋ ਖੁੱਲਾ ਦੁੱਧ ਦਿੱਤਾਗਾ। ਤੇ ਚੰਗੇ ਦੁੱਧ ਵਾਲੀ ਆ। ਤੋਰ ਲਓ ਬਾਈ ਜੀ, ਇੱਧਰ ਨੂੰ ਤੋਰ ਲਓ। ਸਕਰੀਨ ਦੇ ਉੱਪਰ ਬਾਈ ਦਾ ਨੰਬਰ ਚੱਲੀ ਜਾਂਦਾ। ਪਿੰਡ ਝੰਡੂਕੇ ਤੇ ਜ਼ਿਲ੍ਹਾ ਬਠਿੰਡਾ। ਆਹ ਦੇਖ ਲਓ ਵੀਰੇ।
ਹੌਲੀ ਹੌਲੀ।
ਕੱਦ ਕੁੱਦ ਦੀ ਬਹੁਤ ਖੁੱਲੇ ਡੁੱਲੇ ਸਰੀਰ ਦੀ ਹੈ। ਬਾਕੀ ਤੁਹਾਨੂੰ ਮੈਂ ਭਾਈ ਲੇਵਾ ਦਿਖਾਣਾ ਮੱਝ ਦਾ।
ਹੌਲੀ ਹੌਲੀ।
ਆਹ ਦੇਖੋ, ਪੂਰੇ ਵਧੀਆ। ਐ ਨਹੀਂ, ਨਹੀਂ ਤਾਂ ਅਗਲਾ ਕਹਿ ਜਾਂਦਾ ਸਾਡੀ ਤਾਂ ਤੀਜੇ ਸੂਏ ਤੋਂ ਵੱਧ ਹੈ ਹੀ ਨਹੀਂ। ਜਿਹੜਾ ਸੂਆ ਉਹ ਬਾਈ ਨੇ ਬਿਲਕੁਲ ਸੱਚ ਦੱਸਿਆ। ਤੇ ਨਹੀਂ, ਨਹੀਂ ਤਾਂ ਅਗਲਾ ਕਹਿ ਜਾਂਦਾ ਸਾਡੀ ਤਾਂ ਤੀਜੇ ਸੂਏ ਤੋਂ ਵੱਧ ਹੈ ਹੀ ਨਹੀਂ। ਜਿਹੜਾ ਸੂਆ ਉਹ ਬਾਈ ਨੇ ਬਿਲਕੁਲ ਸੱਚ ਦੱਸਿਆ। ਤੇ ਮੱਝਾਂ ਤਾਂ ਵੀਰੇ 10-10, 15-15 ਸੂਏ ਸੂ ਪੈਂਦੀਆਂ। ਜਿਹੜੇ ਭਰਾ ਨੇ ਬਰੀਡ ਤੇ ਦੁੱਧ ਪੀਣ ਵਾਸਤੇ ਲੈ ਜਾਣੀ ਆ, ਤਾਂ ਇਹੋ ਜਿਹਾ ਪਸ਼ੂ ਵੀਰੇ ਟਾਵਾਂ ਟਾਵਾਂ ਮਿਲਦਾ। ਆ ਦੇਖੋ, ਆਹ ਲੇਵਾ ਦੇਖ ਲਓ ਵੀਰੇ। ਤੇ ਬਾਈ ਦਿਨ ਕਿੰਨੀ ਤਰੀਕ ਨੂੰ ਪੂਰੇ ਆ ਇਹਦੇ?
14 ਤਰੀਕ ਨੂੰ ਜੀ।
14 ਤਰੀਕ ਨੂੰ?
ਹਾਂ।
ਅੱਜ ਤਰੀਕ 11, 3-4 ਦਿਨ ਹਜੇ ਸੂਣ ਦੇ ਵੀ ਲੈਂਦੀ ਆ।
ਹਾਂ, ਹਾਂ।
ਤੇ ਬਾਕੀ ਤੁਸੀਂ ਬਾਈ ਆਹ ਢਾਂਚੇ ਦੀ ਦੇਖ ਲਓ। ਤੇ ਬਾਕੀ ਆ ਜਾਓ, ਆਪਾਂ ਮਾਲਕ ਤੋਂ ਤੁਹਾਨੂੰ ਮੁੱਲ ਕਰਾ ਦਿੰਨੇ ਆ। ਬਾਈ ਜੀ, ਕੀ ਮੁੱਲ ਕਰਦੇ ਹੋ ਜਾਇਜ਼ ਇਹਦਾ? ਕਿੰਨਾ ਮੁੱਲ ਕਰਦੇ ਹੋ ਜੀ?
1,40,000 ਜੀ, ਪੱਕਾ ਮੁੱਲ।
1,40,000 ਮੁੱਲ ਆ। ਇਹਦੇ ਚੋਂ ਕੋਈ ਰਿਆਇਤ ਮੌਕੇ ਤੇ ਮਾੜੇ ਠੀਕ ਆ, 1,40,000 ਮੁੱਲ ਆ ਦੋਸਤੋ।
ਉਹ ਮੌਕੇ ਤੇ ਰਿਆਇਤ ਕਰੀ ਜਾਊਗੀ ਉਸ ਹਿਸਾਬ ਨਾਲ।
ਜਿਹੜੇ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਆ ਜਿਓ, ਤਸੱਲੀ ਕਰਕੇ ਤੁਸੀਂ ਬਾਈ ਜੀ ਪਸ਼ੂ ਖਰੀਦ ਸਕਦੇ ਹੋ। ਤੇ ਬਾਈ ਦਾ ਤੁਹਾਨੂੰ ਪਿੰਡ ਦੱਸਤਾ, ਸੀਲ ਠੰਡੀ ਪੂਰੀ ਆ। ਬਾਕੀ ਥੱਲੇ ਬਹਿ ਕੇ ਦਿਖਾ ਦੇ ਬਾਈ, ਹੱਥ ਹੁੱਥ ਮਾਰ ਦੇ। ਆਹ ਦੇਖ, ਕੋਈ ਚੱਕਰ ਨਹੀਂ ਹਜੇ ਹਨਾ, ਸੂਣ ਵਾਲਾ ਪਸ਼ੂ ਆ, ਵਧੀਆ ਟਿਕਾ।
ਓਪਰਾ ਮੰਨਦੇ ਕਈ ਵਾਰ।
ਹਾਂ, ਹਾਂ।
ਇਹ ਇੱਕ ਖੇਤਾਂ 'ਚ ਰਹਿੰਦੇ ਜੀ ਬੰਦੇ, ਓਪਰਾ ਵੱਧ ਮੰਨਦੇ।
ਖੇਤਾਂ 'ਚ ਬਾਈ ਵਰਗਿਆਂ ਦਾ ਘਰ ਆ ਢਾਣੀ 'ਚ।
ਹਾਂ।
ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।